Lehragaga ਦੇ ਬੱਸ ਸਟੈਂਡ 'ਚ ਸਵਾਰੀਆਂ ਨੇ ਪੀਆਰਟੀਸੀ ਦੀ ਬੱਸ ਘੇਰ ਲਈ ਹੈ। ਤਸਵੀਰਾਂ ਬੱਸ ਸਟੈਂਡ ਤੇ ਹੋਏ ਹੰਗਾਮੇ ਤੋਂ ਥੋੜੀ ਦੇਰ ਬਾਅਦ ਦੀਆਂ ਨੇ। ਇੱਥੇ ਅਕਸਰ ਸਵੇਰ ਵੇਲੇ ਸਕੂਲ, ਕਾਲਜ ਤੇ ਕੰਮਕਾਰ ਤੇ ਪਹੁੰਚਣ ਵਾਲਿਆਂ ਦੀ ਭੀੜ ਰਹਿੰਦੀ ਹੈ, ਪਰ ਬੱਸਾਂ ਉਸ ਹਿਸਾਬ ਦੇ ਨਾਲ ਘੱਟ ਨੇ। ਸਵਾਰੀਆਂ ਦਾ ਇਲਜ਼ਾਮ ਹੈ ਕਿ Lehragaga ਤੋਂ ਸਵੇਰ ਸਮੇਂ ਤਿੰਨ ਪੀਆਰਟੀਸੀ ਬੱਸਾਂ ਦਾ ਟਾਈਮ ਹੈ, ਪਰ ਆਉਂਦੀ ਇੱਕ ਨਹੀਂ। ਉਧਰ ਬੱਸ ਕਰਮਚਾਰੀ ਬੱਸ ਸਮਰੱਥਾ ਤੋਂ ਜ਼ਿਆਦਾ ਸਵਾਰੀ ਨਾ ਚੜਾਉਣ ਦੀ ਆਪਣੀ ਮਜਬੂਰੀ ਦੱਸਦੇ ਨੇ।
ਬੱਸ ਕਢਾਉਣ ਸਵਾਰੀਆਂ ਨੇ ਬੱਸ ਰੋਕੀ ਹੈ ਜੀ। ਇੱਥੇ ਟਾਈਮ ਨੇ ਤਿੰਨ ਸਵਾਰੀ ਹੈ, ਇਹ ਗੱਡੀ ਹੈ ਮਿੰਨੀ ਸਤਾਈ ਸੀਟਡ ਹੈ ਜੀ, ਸਤਾਈ ਸਵਾਰੀਆਂ ਲੋਡ ਨੇ ਸਾਨੂੰ ਤੇ ਸਵਾਰੀ ਖੜੀ ਹੈ ਇੱਥੇ ਡੇਢ ਸੌ। ਜੇ ਤਾਂ ਮੈਂ ਪੰਜ ਸੱਤ ਖੜਾ ਕੇ ਲੈ ਕੇ ਜਾਵਾਂ, ਉਹ ਉਹਨਾਂ ਤੇ ਇਤਰਾਜ਼ ਕਰਦੇ ਨੇ ਵੀ ਉਹਨਾਂ ਨੂੰ ਵੀ ਲਾਓ ਜਾਂ ਸਾਰੇ ਜਾਵਾਂਗੇ। ਓਵਰਲੋਡ ਤਾਂ ਅਸੀਂ ਲੈ ਨਹੀਂ ਜਾ- ਲੈ- ਲੈ ਕੇ ਨਹੀਂ ਜਾ ਸਕਦੇ ਜੀ, ਸਰਕਾਰ ਦੇ ਆਰਡਰ ਨੇ। ਇਹ ਤਾਂ ਗੱਡੀ ਪਿੱਛੋਂ ਹੀ ਫੁੱਲ ਹੋ ਜਾਂਦੀ, ਜਾਂ ਮੂਨਕ ਤੋਂ ਆਉਂਦੀ ਹੈ ਜੀ, ਇਹ ਤਾਂ ਜਾਖਲ ਚੋਟੀਆਂ ਤੋਂ ਹੀ ਗੱਡੀ ਸੀਟਡ ਹੋ ਜਾਂਦੀ ਹੈ ਫੁੱਲ। ਮਤਲਬ ਕਿ ਇੱਥੇ ਘੱਟੋ ਘੱਟ ਡੇਢ ਸੌ ਸਵਾਰੀ ਖੜੀ ਹੈ, ਗੱਡੀਆਂ ਘੱਟ ਹੋਣ ਕਾਰਨ ਗੱਡੀ ਇੱਕੋ ਆ ਰਹੀ ਇੱਥੇ।
ਬੱਸ ਖੜਾਉਣ ਦਾ ਕਾਰਨ ਇਹ ਹੈ ਜੀ, ਚ ਛੱਬੀ ਸਵਾਰੀਆਂ ਬਹਿੰਦੀਆਂ ਨੇ। ਛੱਬੀ ਤੋਂ ਕੰਡਕਟਰ ਡਰਾਈਵਰ ਨੇ ਵਿਚਾਰ ਪੰਜ ਚਾਰ ਵੱਧ ਲੈ ਜਾਂਗੇ, ਬਟ ਸਵਾਰੀ ਨਹੀਂ ਬਣਦੀ, ਲੈ ਕੇ ਨਹੀਂ ਜਾਂਦੇ। ਇਹਦਾ ਕਾਰਨ ਇਹ ਹੈ ਵੀ ਸਾਰੇ ਸਟੂਡੈਂਟ ਜਿੰਨੇ ਮੁਲਾਜ਼ਮ ਸਾਰੇ ਪਰੇਸ਼ਾਨ ਹੋ, ਕਿਸੇ ਦਾ ਡੇਲੀ ਪਾਸ ਆ, ਕਿਸੇ ਦਾ ਸਟੂਡੈਂਟ ਪਾਸ ਆ, ਸਾਰਿਆਂ ਨੂੰ ਦਿੱਕਤ ਆਉਂਦੀ ਆ। ਇਹ ਜਿਹੜੇ ਆਪਣੇ ਸੱਤ ਪੰਜਾਹ, ਅੱਠ ਪੰਜ, ਅੱਠ ਪੰਦਰਾਂ ਟਾਈਮ ਆ, ਇਹਨਾਂ ਖਨੌਰੀ ਬਾਰਡਰ ਤੇ ਚੱਕ ਕੇ ਮਾਰੀਆਂ ਬੱਸਾਂ ਵੀ ਲਹਿਰੇ ਵਾ ਕੇ ਸਟੂਡੈਂਟ ਜਾਂ ਸਟਾਫ ਡੇਲੀ ਕਿੱਥੇ ਜਾਊਗਾ ਕਿਧਰੇ। ਇਹ ਬੇਨਤੀ ਹੈ ਸਰਕਾਰ ਨੂੰ ਵੀ ਕਿਰਪਾ ਕਰਕੇ ਜਿਹੜੀਆਂ ਬੱਸਾਂ ਨੇ ਉਹ ਟਾਈਮ ਸਿਰ ਇੱਥੇ ਆਉਣ।
ਸਾਡਾ ਮੇਨ ਰੌਲਾ ਇਹੀ ਹੈ ਵੀ ਜਿਹੜੀਆਂ ਇੱਥੇ ਆਪਣੇ ਲਹਿਰੇ ਨੂੰ ਸੁਨਾਮ ਤੋਂ ਸੰਗਰੂਰ ਤੱਕ ਆਪਾਂ ਨੂੰ ਬੱਸਾਂ ਪ੍ਰੋਵਾਈਡ ਕੀਤੇ ਜਾਣ ਸਰਕਾਰੀ। ਦੂਜੀ ਗੱਲ, ਇੱਥੇ ਹੁਣ ਜਿੰਨੇ ਵੀ ਸਫ਼ਰ ਕਰਦੇ ਨੇ ਸੁਨਾਮ ਤੋਂ ਲਹਿਰੇ ਤੋਂ ਸੁਨਾਮ ਜਾਂ ਸੰਗਰੂਰ, ਸਭ ਡੇਲੀ ਕੰਮਕਾਰ ਵਾਲੇ ਨੇ ਤੇ ਡੇਲੀ ਪਾਸ ਬਣਾਏ ਹੋਏ ਨੇ। ਪਾਸ ਵੀ ਪੀਆਰਟੀਸੀ ਨੇ ਸਾਨੂੰ ਦਿੱਤੇ ਹੋਏ ਨੇ ਵੀ ਤੁਸੀਂ ਡੇਲੀ ਸਫ਼ਰ ਕਰੋ, ਤੁਹਾਡਾ ਅੱਧਾ ਖਰਚਾ ਲੱਗੂ। ਹੁਣ ਸਾਡੇ ਪਾਸ ਵੀ ਬਣਾਤੇ, ਸਾਨੂੰ ਸਰਕਾਰੀ ਕੋਈ ਬੱਸਾਂ ਵੀ ਨਹੀਂ ਹੈਗੀਆਂ। ਹੁਣ ਅਸੀਂ ਪ੍ਰਾਈਵੇਟ ਤੇ ਜਾਂਦੇ, ਨਾਲ ਤਾਂ ਅਸੀਂ ਪਾਸ ਬਣਾਉਂਦੇ ਹਾਂ, ਨਾਲੇ ਅਸੀਂ ਪੈਸੇ ਲਾ ਰਹੇ ਹਾਂ। ਪਾਸ ਬਣਾਉਣ ਦੇ ਬਾਵਜੂਦ ਵੀ ਸਾਨੂੰ ਡੇਲੀ ਕਿਰਾਇਆ ਲਾਉਣਾ ਪੈਂਦਾ। ਦੂਜੀ ਗੱਲ, ਜਿਹੜੀ ਪ੍ਰਾਈਵੇਟ ਨੇ ਹੁਣ ਭਰ ਕੇ ਜਾਂਦੀਆਂ ਨੇ, ਸਾਨੂੰ ਰੋਜ਼ ਲੜ ਕੇ ਧੱਕਾ ਮੁੱਕੀ ਕਰਕੇ ਚੜ੍ਹਨਾ ਪੈਂਦਾ। ਪ੍ਰਸ਼ਾਸਨ ਨੂੰ ਅਸੀਂ ਫੋਨ ਕੀਤਾ ਸੀ, ਇਹਦੇ ਲਹਿਰੇ ਆਪਣੇ ਜਿਹੜੇ ਬਰਿੰਦਰ ਗੋਇਲ ਨੇ ਜੀ ਐਮਐਲਏ ਸਾਹਿਬ, ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਹੱਲ ਹੋ ਗਿਆ। ਹਾਲਾਂਕਿ ਇਹ ਅੱਠ ਵੱਜ ਕੇ ਪੰਜ ਮਿੰਟ ਦਾ ਜਿਹੜੀ ਬੱਸ ਚੱਲਦੀ ਸੀ ਉਹ ਪਹਿਲਾਂ ਹੀ ਚੱਲਦੀ ਸੀ, ਇਹੀ ਕਹਿੰਦੇ ਹੱਲ ਹੋ ਗਿਆ। ਇਹਨਾਂ ਨੇ ਸਾਡਾ ਕੋਈ ਹੱਲ ਨਹੀਂ ਕਰਿਆ। ਉਸ ਤੋਂ ਬਾਅਦ ਅਸੀਂ ਆਪਣਾ ਲਾਲਜੀਤ ਭੁੱਲਰ ਨੂੰ, ਐਮਐਲਏ ਜਿਹੜੇ ਮੰਤਰੀ ਨੇ, ਜਿਹੜੇ ਟਰਾਂਸਪੋਰਟ ਮੰਤਰੀ ਨੇ, ਉਹਨਾਂ ਨੂੰ ਕਹਿਤਾ, ਉਹਨਾਂ ਨੇ ਸਾਡਾ ਕੋਈ ਹੱਲ ਨਹੀਂ ਕਰਾਇਆ। ਅਸੀਂ ਤਿੰਨ ਚਾਰ ਵਾਰੀ ਪੀਆਰਟੀਸੀ ਵਾਲੇ ਮੁਲਾਜ਼ਮਾਂ ਨੂੰ ਕਹਿਤਾ ਵੀ ਕੋਈ ਹੱਲ ਕਰਾਓ, ਸਾਡਾ ਕੋਈ ਵੀ ਹੱਲ ਨਹੀਂ ਕਰ ਰਿਹਾ। ਹੁਣ ਸਾਡਾ ਹੁਣ ਇਸ ਲੈਵਲ ਤੇ ਸਾਡਾ ਕੋਈ ਹੱਲ ਕੀਤਾ ਜਾਵੇ, ਜਾਂ ਤਾਂ ਪਾਸ ਨਾ ਬਣਾਓ ਜਾਂ ਫਿਰ ਜੇ ਪਾਸ ਬਣਾਏ ਨੇ ਤਾਂ ਸਾਰਿਆਂ ਨੂੰ ਇਹ ਸੁਵਿਧਾ ਦਿੱਤੀ ਜਾਵੇ।